ਇਹ ਮਕਾਨ ਬਣੇ ਹੋਏ ਜੀ ਉੱਨੀ ਸੌ ਬਵੰਜਾ ਦੇ ਆ। ਇਹ ਇੱਕ ਇਸ ਤਰ੍ਹਾਂ ਦਾ ਕਮਰਾ ਗੁਪਤ ਰੱਖਿਆ ਜਾਂਦਾ ਸੀ, ਜਿਸ ਤਰ੍ਹਾਂ ਕਿ ਪੁਰਾਣੇ ਟਾਈਮ ਦੇ ਵਿੱਚ ਸੰਦੂਕ ਵਗੈਰਾ ਰੱਖਣੇ, ਕੋਈ ਪੈਸਾ ਟਕਾ ਰੱਖਣਾ, ਕੋਈ ਇਸ ਤਰ੍ਹਾਂ ਦੀਆਂ ਕੋਈ ਕੀਮਤੀ ਚੀਜ਼ਾਂ, ਮੋਹਰਾਂ ਇਹਦੇ ਵਿੱਚ ਨੱਪ ਕੇ ਰੱਖਣੀਆਂ।
ਨਾਲੇ ਐ ਘੱਗਰਿਆਂ 'ਚ ਪਾਉਣ ਨੂੰ ਆ ਪਾਸੇ ਤੇ ਬੰਨ੍ਹਦੀਆਂ।
ਸੰਦ ਸੱਪਾ ਦਾਤੀਆਂ, ਜਿਵੇਂ ਕੁਹਾੜੀ, ਜਿਵੇਂ ਰੰਬੀਆਂ।
ਘੋੜਿਆਂ ਦਾ ਸਮਾਨ ਸਾਰੇ ਪਿਆ ਜੀ।
ਉੱਨੀ ਸੌ ਪੈਂਤੀ ਵੇਲੇ ਦਾ ਦਰਵਾਜ਼ਾ ਬਣਿਆ ਹੋਇਆ, ਮਕਾਨ ਬਣਿਆ ਹੋਇਆ। ਤਾਂ ਇਸ ਬਾਈ ਜੀ ਹੋਰਾਂ ਦੇ ਘਰੇ ਹਵੇਲੀ ਦੇ ਵਿੱਚ ਇਹਨਾਂ ਨੇ ਨਵੀਂ ਕੋਠੀ ਤਿਆਰ ਕੀਤੀ ਆ। ਜਿਹੜਾ ਵਿਰਾਸਤੀ ਮਕਾਨ ਆ ਪਹਿਲਾਂ ਵਾਲਾ, ਜਿਵੇਂ ਸ਼ਤੀਰੀਆਂ, ਦਰਵਾਜ਼ੇ, ਜਾਣਕਾਰੀ ਬਾਈ ਜੀ ਹੋਰਾਂ ਤੋਂ ਲਵਾਂਗੇ। ਉੱਨੀ ਸੌ ਪੈਂਤੀ ਵੇਲੇ ਦਾ ਅਸੀਂ ਸੁਣਿਆ, ਸੁਣਨ ਦੇ ਵਿੱਚ ਇਹ ਆਇਆ ਕਿ ਜਿਨ੍ਹਾਂ ਨੇ ਰਿਪੇਅਰ ਕਰਾਇਆ ਸੀ ਉਹਨਾਂ ਨੇ ਇਸ ਨੂੰ ਸੇਲ ਕਰਤਾ ਸੀ। ਤਾਂ ਬਾਈ ਜੀ ਹੋਰਾਂ ਨੇ ਇਹਨੂੰ ਇਹਦੀ ਸਾਂਭ ਸੰਭਾਲ ਕੀਤੀ ਹੈ। ਗੱਲਬਾਤ ਕਰਾਂਗੇ ਉੱਨੀ ਸੌ ਪੈਂਤੀ ਵਾਲੇ ਦੇ ਵਿਰਾਸਤੀ ਦਰਵਾਜ਼ੇ ਦੇ ਅੱਗੇ ਮਕਾਨ ਵੀ ਆ, ਛਤੀਰੀਆਂ ਉਵੇਂ ਨੇ, ਗੇਟ ਉਵੇਂ ਆ। ਤਾਂ ਦਿਖਾਵਾਂਗੇ ਤੁਹਾਨੂੰ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀ ਚੱਲਿਓ ਜੀ। ਵਿਰਾਸਤੀ ਮਕਾਨ ਜੇ ਕਿਸੇ ਹੋਰ ਦੇ ਬਾਈ ਜੀ ਦੇ ਵੀ ਹੋਣ ਤਾਂ ਥੱਲੇ ਕਮੈਂਟ ਬਾਕਸ ਦੇ ਵਿੱਚ ਤੁਸੀਂ ਸਾਨੂੰ ਦੱਸਿਓ। ਨਾਮ ਕੀ ਆ?
ਲਛਮਣ ਸਿੰਘ ਹੈ ਜੀ ਮੇਰਾ ਨਾਮ।
ਹਾਂਜੀ, ਤੁਹਾਡਾ ਜੀ?
ਰਾਜ ਪਟਵਾਰੀ, ਪਿੰਡ desu ਜੋ।
ਠੀਕ ਆ ਜੀ। ਮੌਕੇ ਤੇ ਬਤੌਰ ਪਟਵਾਰੀ ਹੋ ਜੀ?
ਹਾਂਜੀ।
ਠੀਕ ਆ ਜੀ। ਅੱਛਾ, ਸਾਨੂੰ ਇਸ ਦਰਵਾਜ਼ੇ ਬਾਰੇ ਜਾਣਕਾਰੀ ਦਿਓ ਜੀ। ਇਹ ਦਰਵਾਜ਼ਾ ਕਿਸ ਸੰਨ ਦਾ ਬਣਿਆ ਹੈ, ਕਿਹਨਾਂ ਨੇ ਇਹਦੀ ਕੋਈ ਰਿਪੇਅਰ ਕਰਾਈ, ਜਾਂ ਬਾਈ ਜੀ ਹੋਰਾਂ ਨੇ ਜਿਵੇਂ ਕਿਹਾ ਵੀ ਤੁਸੀਂ ਢਾਉਣ ਦੀ ਤਾਂ ਨਹੀਂ ਸਕੀਮ ਬਣਾ ਰਹੇ?
ਨਹੀਂ ਨਹੀਂ, ਕੋਈ ਸਕੀਮ ਨਹੀਂ ਜੀ।
ਠੀਕ ਆ। ਪਟਵਾਰੀ ਸਾਹਿਬ, ਤੁਸੀਂ ਦੱਸੋ ਜਾਣਕਾਰੀ।
ਇਹ ਲਗਭਗ ਉੱਨੀ ਸੌ ਪੈਂਤੀ ਦੇ ਵਿੱਚ ਨਿਰਮਾਣ ਹੋਇਆ ਇਸ ਦਰਵਾਜ਼ੇ ਦਾ। ਉਸ ਤੋਂ ਚਾਰ ਪੰਜ ਸਾਲ ਬਾਅਦ ਇਸ ਦਾ ਸਤਾਈ ਤਿੰਨ ਚਾਲੀ ਨੂੰ ਇਸ ਦਰਵਾਜ਼ੇ ਦੀ ਰਿਪੇਅਰ, ਜਿਵੇਂ ਟੀਪ ਪਲਸਤਰ ਕਰਵਾਇਆ ਗਿਆ, ਰੰਗ ਰੋਗਨ ਕਰਵਾਇਆ ਗਿਆ।
ਠੀਕ ਹੈ ਜੀ।
ਉਸ ਤੋਂ ਬਾਅਦ ਜੋ ਇਸ ਦੇ ਪੈਦਾਇਸ਼ੀ ਸੀਗੇ, ਉਹ ਇਸ ਨੂੰ ਅੱਗੇ ਵਿਰਾਸਤ ਦੇ ਵਿੱਚ ਭਾਈ ਲਛਮਣ ਸਿੰਘ, ਭਾਈ ਜੱਗਾ ਸਿੰਘ ਨੂੰ ਦੇ ਗਏ।
ਹਾਂਜੀ, ਠੀਕ ਹੈ ਜੀ।
ਹੁਣ ਇਹਨਾਂ ਕੋਲੇ ਇਹ ਸੰਭਾਲ ਕੇ ਰੱਖਿਆ ਹੋਇਆ। ਇਹ ਵਿਰਾਸਤ ਨੂੰ ਅਜੇ ਤੱਕ ਇਸ ਨੂੰ ਕੋਈ ਛੇੜਛਾੜ ਨਹੀਂ ਕਰਨਾ ਚਾਹੁੰਦੇ, ਇਸ ਨੂੰ ਇਸੇ ਤਰ੍ਹਾਂ ਹੀ ਰੱਖਣਾ ਚਾਹੁੰਦੇ ਆ।
ਠੀਕ ਹੈ ਜੀ। ਲਗਭਗ ਕਿੰਨੇ ਕੁ ਸਾਲ ਆਪਾਂ ਮੰਨਦੇ ਹਾਂ ਜੀ ਇਹਨੂੰ ਬਣੇ ਨੂੰ?
ਇਸ ਨੂੰ ਲਗਭਗ ਬਣੇ ਨੂੰ ਜੀ ਕੋਈ ਨੱਬੇ ਕੁ ਸਾਲ ਦੇ ਕਰੀਬ ਹੋ ਗਿਆ ਜੀ।
ਠੀਕ ਹੈ ਜੀ।
ਇਸ ਨੂੰ ਲਗਭਗ ਕੋਈ ਨੱਬੇ ਕੁ ਸਾਲ ਹੋ ਗਿਆ ਜੀ ਬਣੇ ਨੂੰ। ਤੇ ਇਹ ਕੋਈ ਇਹ ਕੋਈ ਚ ਕੋਈ ਅੱਜ ਕੋਈ ਨਵੇਂ ਤਕਨੀਕ ਨਾਲ ਕੋਈ ਨਹੀਂ ਬਣਿਆ। ਇਹ ਜਿਵੇਂ ਉਸ ਟਾਈਮ ਦਾ ਸੀ ਕੁਛ ਉਸੇ ਤਰ੍ਹਾਂ ਹੀ ਬਣਿਆ ਹੋਇਆ, ਬਿਨਾਂ ਸੀਮੈਂਟ ਤੋਂ ਬਣਿਆ ਹੋਇਆ ਇਹ।
ਠੀਕ ਹੈ ਜੀ।
ਇਹ ਚੂਨਾ ਵਗੈਰਾ ਉਸ ਟਾਈਮ ਤੇ ਮਤਲਬ ਜਿਸ ਤਰ੍ਹਾਂ ਲਾਇਆ ਜਾਂਦਾ ਸੀ, ਉਸੇ ਤਰੀਕੇ ਦਾ ਇਹ ਬਣਿਆ ਹੋਇਆ ਇਹ।
ਠੀਕ ਹੈ, ਚੂਨੇ ਨਾਲ ਬਣਿਆ ਜੀ।
ਹਾਂ, ਚੂਨੇ ਨਾਲ ਬਣਿਆ ਹੋਇਆ ਹੈ।
ਠੀਕ ਹੈ ਜੀ।
ਇਸ ਦੇ ਵਿੱਚ ਜੋ ਵੀ ਪਹਿਲਾਂ ਮਟੀਰੀਅਲ ਲੱਗਿਆ ਹੈ, ਇਹ ਜਿਹੜੀ ਇੱਟ ਲੱਗੀ ਹੈ ਇਹ ਭੱਠੇ ਦੀ, ਜੋ ਪੁਰਾਣੇ ਟਾਈਮ ਤੇ ਗੂਣੇ ਨਾਲ ਪਕਾਈ ਜਾਂਦੀ ਸੀ ਭੱਠੇ ਦੀ, ਉਹ ਇੱਟ ਲੱਗੀ ਹੋਈ ਹੈ। ਛੱਤ ਹੈ ਜਿਹੜੀ ਉਹ ਕੱਚੀ ਸਤੀਰੀਆਂ ਦੀ ਬਣੀ ਹੋਈ ਹੈ।
ਠੀਕ ਹੈ।
ਹਜੇ ਵੀ ਉਵੇਂ ਪਈ ਹੈ ਜੀ।
ਇਹ ਉਸ ਹਾਂਜੀ ਹਾਂਜੀ ਛੱਤ ਹਜੇ ਤੱਕ ਉਸ ਤਰ੍ਹਾਂ ਰੱਖੀ ਹੋਈ ਹੈ ਜੀ, ਛੱਤ ਨੂੰ ਹਜੇ ਤੱਕ ਕੁਝ ਨਹੀਂ ਹੋਇਆਗਾ।
ਠੀਕ ਹੈ ਜੀ।
ਥੋੜਾ ਬਹੁਤਾ ਜੋ ਇਹਦਾ ਰੰਗ ਉਤਰ ਗਿਆ, ਉਹ ਕਾਫੀ ਟਾਈਮ ਕਰਕੇ ਨੱਬੇ ਸਾਲ ਪੁਰਾਣਾ ਹੋਣ ਕਰਕੇ ਇਹਦਾ ਰੰਗ ਕਾਫੀ ਉਤਰ ਗਿਆ, ਠੀਕ ਕਰਨ ਵਾਲਾ ਹੁਣ ਇਸ ਟਾਈਮ।
ਠੀਕ ਹੈ ਜੀ। ਕੁਛ ਪਲੇਟ ਜਿਵੇਂ ਇੱਕ ਦਿਖਾਈ ਦੇ ਰਹੀ ਸਾਹਮਣੇ ਉੱਪਰ, ਇਸ ਪਲੇਟ ਤੋਂ ਸੰਨ ਵਗੈਰਾ ਲਿਖਿਆ ਸੀ, ਹਨਾ ਜੀ?
ਹਾਂਜੀ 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 ਇਸ ਪਲੇਟ ਦੇ ਉੱਤੇ ਸੰਨ ਸਤਾਈ ਤਿੰਨ ਚਾਲੀ ਲਿਖਿਆ ਸੀ ਰਿਪੇਅਰ ਦਾ ਜੀ।
ਹਾਂਜੀ।
ਤੇ ਜੋ ਬੰਦੇ ਨੇ ਇਹ ਆਪਣੇ ਦੇਖ ਰੇਖ ਦੇ ਵਿੱਚ ਕੰਮ ਕਰਾਇਆ ਉਹ ਸੀਗਾ ਜੀ Sajjan Singh, S J N Sajjan Singh.
ਅੱਛਾ, ਸੱਜਣ ਸਿੰਘ ਸੀ ਜਿਨ੍ਹਾਂ ਨੇ ਕਰਾਇਆ ਸੀ।
ਹਾਂਜੀ ਹਾਂਜੀ ਜਿਨ੍ਹਾਂ ਨੇ ਇਹ ਆਪਦੀ ਦੇਖ ਰੇਖ ਦੇ ਵਿੱਚ ਤਿਆਰ ਕਰਵਾਇਆ ਸੀਗਾ ਜੀ।
ਜਿਵੇਂ ਉੱਨੀ ਸੌ ਸੰਤਾਲੀ ਦੀ ਵੰਡ ਹੋਈ ਸੀ, ਉਸ ਤੋਂ ਫਿਰ ਪਹਿਲਾਂ ਦੇ ਮੰਨ ਸਕਦੇ ਹਾਂ?
ਉਸ ਤੋਂ ਪਹਿਲਾਂ ਦਾ ਬਣਿਆ ਹੋਇਆ ਜੀ, ਸੰਨ ਉੱਨੀ ਸੌ ਸੰਤਾਲੀ ਤੋਂ ਬਹੁਤ ਪਹਿਲਾਂ ਦਾ ਬਣਿਆ ਹੋਇਆ ਜੀ।
ਤੇ ਜਿਹੜੀਆਂ ਜੀ ਇਹ ਖਿੜਕੀ ਕੋਈ ਚੇਂਜ ਨਹੀਂ।
ਹਾਂਜੀ, ਇਹਦਾ ਕੋਈ ਚੇਂਜ ਨਹੀਂ ਹੋਇਆ ਹਜੇ ਤੱਕ, ਕੁਝ ਵੀ ਚੇਂਜ ਨਹੀਂ ਜਿਸ ਜੋ ਇਹਦੀਆਂ ਇੱਥੇ ਕਾਫੀ ਉਸ ਟਾਈਮ ਤੇ ਇਹ ਉੱਚਾ ਹੁੰਦਾ ਸੀ, ਹੁਣ ਤਾਂ ਅੰਦਰ ਥੱਲੇ ਦੱਬਿਆ ਗਿਆ।
ਠੀਕ ਹੈ ਜੀ। ਠੀਕ ਹੈ ਜੀ।
ਇੱਥੇ ਵੀ ਚੌਂਕੜੀ ਬਣੀ ਹੁੰਦੀ ਸੀਗੀ, ਉਹ ਵੀ ਮਤਲਬ ਗਲੀ ਤੋਂ ਮੌਕੇ ਤੇ ਚਾਰ ਪੰਜ ਫੁੱਟ ਹੁੰਦੀ ਸੀ।
ਹਾਂਜੀ,
ਇਹਨਾਂ ਚੌਂਕੜੀ ਉੱਤੇ ਕੋਈ ਚੜ੍ਹ ਹੀ ਨਹੀਂ ਸਕਦੇ ਸੀਗੇ, ਬੱਚੇ ਆਮ ਬੈਠ ਹੀ ਨਹੀਂ ਸਕਦੇ ਸੀ, ਕਾਫੀ ਉੱਚਾ ਹੁੰਦਾ ਸੀਗਾ ਜੀ।
ਠੀਕ ਹੈ ਜੀ। ਆਹ ਜਿਵੇਂ ਦਰਵਾਜ਼ਾ ਲੱਗਿਆ ਹੋਇਆ, ਇਹ ਉਸ ਟਾਈਮ ਦਾ ਹੈ?
ਇਹ ਦਰਵਾਜ਼ਾ, ਹਾਂ, ਇਹ ਦਰਵਾਜ਼ਾ ਸਾਰਾ ਉਸੇ ਟਾਈਮ ਦਾ ਜੀ। ਇਹਦੇ ਉੱਤੇ ਉਸ ਤੋਂ ਬਾਅਦ ਕੁਝ ਨਹੀਂ ਕਰਿਆ ਗਿਆ, ਕੋਈ ਇਹਦੀ ਰੀਮੋਲਡਿੰਗ ਨਹੀਂ ਹੋਈ ਜੀ ਹਜੇ ਤੱਕ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਚਲੋ ਜੀ, ਆਪਾਂ ਅੱਗੇ ਚੱਲ ਕੇ ਤੁਹਾਨੂੰ ਹੋਰ ਵੀ ਮਕਾਨ ਹੈ ਜੀ ਘਰੇ।
ਇਹ ਜੀ ਗੇਟ ਵੀ ਉਸੇ ਟਾਈਪ ਦਾ ਹੀ ਪੁਰਾਣਾ ਹੀ ਹੈ ਜੀ ਹਜੇ ਦਰਵਾਜ਼ਾ ਇਹ?
ਹਾਂਜੀ
ਅੱਛਾ ਜੀ, ਇਸ ਤਰ੍ਹਾਂ ਜੀ ਅੱਗੇ।
ਕੁੰਡੇ ਦੇਖ ਸਕਦੇ ਹੋ ਤੁਸੀਂ ਪਹਿਲਾਂ ਵਾਲੇ।
ਹਾਂਜੀ
ਤਾਂ ਅੱਗੇ ਹੋਰ ਦਿਖਾਉਣੇ ਚੱਲ ਕੇ ਇਮਾਰਤ ਪੁਰਾਣੀ। ਤਾਂ ਆਹ ਉੱਪਰ ਦੇਖ ਸਕਦੇ ਹੋ ਤੁਸੀਂ ਜਿਵੇਂ ਛਤੀਰੀਆਂ ਵਗੈਰਾ ਪਰ ਸਭ ਉਹੀ ਨੇ।
ਬਿਲਕੁਲ,
ਹਾਂਜੀ ਹਾਂਜੀ ਕੋਈ ਰਿਪੇਅਰ ਨਹੀਂ ਕਰਿਆ ਜੀ ਇਹਨਾਂ ਦਾ, ਸਾਰਾ ਕੁਝ ਐਸੇ ਤਰ੍ਹਾਂ ਸੀਗਾ ਜੀ।
ਠੀਕ ਆ, ਪਹਿਲਾਂ ਵਾਲੇ ਛਤੀਰੀਆਂ ਤੁਸੀਂ ਦੇਖ ਸਕਦੇ। ਆਹ ਥੱਲੇ ਵਾਲੀ ਜਿਹੜੇ ਸਪੋਰਟ ਆ
ਇਹ ਇਹ ਹਾਂਜੀ, ਇਹ ਸਪੋਰਟ ਦੂਜੀ ਵਾਰ ਲਾਈ ਗਈ ਹੈ ਕਿਉਂਕਿ ਉਹਦੇ ਵਿੱਚ ਪਾਣੀ ਪੈ ਗਿਆ ਸੀਗਾ।
ਦੁਬਾਰੀ ਠੀਕ ਹੈ ਜੀ,
ਪਾਣੀ ਬਾਈ।
ਹਾਂਜੀ ਹਾਂਜੀ
ਠੀਕ ਹੈ ਜੀ। ਅੱਗੇ ਚੱਲ ਕੇ ਹੋਰ ਵੀ ਦਿਖਾਉਣੇ ਤੁਹਾਨੂੰ ਆਪਾਂ। ਇਹ ਜਿਵੇਂ ਆਹ ਜਿਵੇਂ ਦੀਵਾ ਜਗਾਉਣ ਵਾਲੇ ਹੁੰਦੇ ਸੀ, ਲਾਲਟਨ ਵਾਲੇ ਹਨਾ,
ਇਹ ਪੁਰਾਣੀ ਹੋ ਗਈ, ਨਾਲ ਦੀ ਹੋ ਗਈ ਇਹ ਤਾਂ ਜੀ।
ਹਾਂਜੀ
ਤੇ ਪਹਿਲਾਂ ਤੇ ਇਹ ਜਿਵੇਂ ਪ੍ਰੋਪਰ ਜਿਵੇਂ ਲਾਲਟਨ ਰੱਖ ਕੇ ਜਾਂ ਕੋਈ ਸਮਾਨ ਰੱਖਣ ਵਾਸਤੇ ਆਪਾਂ ਜਿਹਨਾਂ ਨੂੰ ਖੁਰਜੀਆਂ ਕਹਿ ਸਕਦੇ ਜਾਂ ਅਲਮਾਰੀਆਂ ਕਹਿੰਦੇ ਹੁੰਦੇ ਸੀ ਹਨਾ ਜੀ,
ਇਹ ਨਾਲ ਦੀ ਹੋ ਗਈ।
ਹਾਂਜੀ ਹਾਂਜੀ।
ਤਾਂ ਪ੍ਰੋਪਰ ਉਵੇਂ ਹੀ ਪਈਆਂ ਨੇ। ਉੱਪਰ ਛਤੀਰੀਆਂ ਵੀ ਬਿਲਕੁਲ ਉਵੇਂ ਨੇ, ਕੋਈ ਘੁਣ ਨਹੀਂ ਲੱਗਿਆ, ਕੋਈ ਇਹਨਾਂ ਨੂੰ ਮੱਖੀ ਨਹੀਂ ਲੱਗੀ। ਅੱਗੇ ਇਮਾਰਤ ਇਹਨਾਂ ਦੇ ਹੋਰ ਵੀ, ਉਹ ਵੀ ਆਪਾਂ ਦਿਖਾਉਣੇ ਆ ਜੀ।
ਇਹ ਮਕਾਨ ਹੁਣ ਮੌਕੇ ਤੇ ਜੀ ਜਗਜੀਤ ਸਿੰਘ ਤੇ ਲਛਮਣ ਸਿੰਘ ਕੋਲੇ ਆ ਜੀ।
ਹਾਂਜੀ, ਠੀਕ ਹੈ ਜੀ। ਅੱਜ ਜਿਵੇਂ ਕੋਠੀ ਇਹਨਾਂ ਨੇ ਲਹਿਦਾ ਪਾਤੀ ਹੈ ਨਾ।
ਇਹ ਇਹਨਾਂ ਨੇ ਕੁਛ ਪੁਰਾਣਾ, ਹਾਂਜੀ, ਜੋ ਇਹਨਾਂ ਦਾ ਪੁਰਾਣਾ ਪਹਿਲਾ ਮਕਾਨ ਮੀਂਹ ਕਣੀ ਨਾਲ ਗਿਰ ਗਿਆ ਸੀਗਾ ਜੀ, ਉਸ ਜਗ੍ਹਾ ਤੇ ਇਹਨਾਂ ਨੇ ਨਵਾਂ ਮਕਾਨ ਆਪਦਾ ਬਣਾ ਲਿਆ ਜੀ।
ਹਾਂਜੀ ਹਾਂਜੀ।
ਤੇ ਜੋ ਇਹਨਾਂ ਦਾ ਪੁਰਾਣਾ ਪਿਤਾ ਪੁਰਖੀ ਮਕਾਨ ਹਜੇ ਹੈ ਜੀ, ਉਹ ਹਜੇ ਹੋਰ ਵੀ ਇੱਧਰ ਫਿਰ ਕੁਛ ਹੈ ਜੀ ਬਾਕੀ ਹਜੇ ਪਏ।
ਇਹ ਵੀ ਉੱਨੀ ਸੌ ਪੈਂਤੀ ਵੇਲੇ ਦਾ ਹੀ ਹੈ।
ਨਹੀਂ, ਇਹ ਉਸ ਤੋਂ ਮਗਰੋਂ ਦਾ ਜੀ।
ਇਹ ਉਸ ਤੋਂ ਮਗਰੋਂ ਹੈ ਜੀ।
ਹਾਂਜੀ ਹਾਂਜੀ, ਇਹ ਇਹ ਉੱਨੀ ਸੌ ਬਵੰਜਾ ਵੇਲੇ ਦੇ ਬਣੇ ਹੋਏ ਆ ਜੀ ਸਾਰੇ।
ਇਹ ਉੱਨੀ ਸੌ ਬਵੰਜਾ ਦੇ।
ਹਾਂਜੀ ਹਾਂਜੀ, ਇਹ ਇੰਨਾ ਪੁਰਾਣਾ ਮਕਾਨ ਆ ਜੀ, ਇਹ ਤੋਂ ਪਹਿਲਾਂ ਇੱਧਰਲਾ ਗਿਰ ਗਿਆ ਸੀਗਾ ਜੀ। ਜਿਹੜੇ ਇਹ ਮਕਾਨ ਬਣੇ ਹੋਏ ਜੀ ਉੱਨੀ ਸੌ ਬਵੰਜਾ ਦੇ ਆ।
ਅੱਛਾ, ਉੱਨੀ ਸੌ ਬਵੰਜਾ ਦੇ ਆ ਜੀ।
ਹਾਂਜੀ ਹਾਂਜੀ, ਉੱਨੀ ਸੌ ਬਵੰਜਾ ਦੇ ਵਿੱਚ ਬਣੇ ਹੋਏ ਆ ਜੀ।
ਠੀਕ ਹੈ ਜੀ।
ਇਹ ਸਰਦਾਰ ਨਛੱਤਰ ਸਿੰਘ ਉਹਨਾਂ ਨੇ ਆਪਦੀ ਦੇਖ ਰੇਖ ਦੇ ਵਿੱਚ ਬਣਾਏ ਆ ਜੀ।
ਤਾਂ ਲਗਭਗ ਇਹ ਵੀ ਪਝੱਤਰ ਸਾਲ ਹੀ ਹੋ ਚੱਲੇ ਜੀ।
ਹਾਂਜੀ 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 ਹਾਂਜੀ, ਇਹ ਪਝੱਤਰ ਸਾਲ ਪੁਰਾਣੇ ਹੋ ਗਏ। ਇਹਦੇ ਵੀ ਛੱਤ ਸਾਰੀ ਸਤੇਰੀਆਂ ਦੀ ਹੈ ਜੀ।
ਠੀਕ ਹੈ,
ਇਸ ਟਾਈਮ ਦੇ ਉੱਤੇ ਮਸਾਲਾ ਆ ਗਿਆ ਸੀਗਾ ਜੀ, ਉਦੋਂ ਚਨਾਈ ਗਾਰੇ 'ਚ ਹੁੰਦੀ ਸੀਗੀ ਜੀ ਤੇ ਬਾਕੀ ਕੰਮ ਸੀਮੈਂਟ 'ਚ ਹੋਇਆ ਸਾਰਾ ਜੀ ਇਹਨਾਂ ਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਇਹ ਇਹ ਸਾਰਾ ਜਿਹੜਾ ਪੋਰਸ਼ਨ ਸੀਗਾ, ਇਹਦੀ ਵੀ ਛੱਤ ਸਾਰੀ ਸਤੇਰੀਆਂ ਦੀ ਬਣੀ ਹੋਈ ਹੈ।
ਠੀਕ ਹੈ ਜੀ।
ਹਾਂਜੀ,
ਇਸ ਦੀ ਹਜੇ ਸੰਭਾਲ ਤੁਸੀਂ ਉਵੇਂ ਰੱਖ ਰੱਖੀ ਆ।
ਇਹਦੀ ਸੰਭਾਲ ਹਜੇ ਤੱਕ ਜੀ, ਇਹ ਤੱਕ ਕੋਈ ਲੀਕ ਨਹੀਂਗਾ, ਕੋਈ ਕੁਛ ਨਹੀਂਗਾ ਜੀ, ਇਹ ਹਜੇ ਤੱਕ ਠੀਕ ਚੱਲ ਰਿਹਾ ਜੀ ਇਹ।
ਠੀਕ ਹੈ। ਅੱਗੇ ਵੀ ਰੱਖਣਾ ਹੀ ਚਾਹੁੰਦੇ ਹੋ
ਹਾਂ, ਰੱਖਣੇ ਚਾਹੁੰਦੇ ਜੀ।
ਹਾਂਜੀ ਹਾਂਜੀ, ਇੰਨਾ ਰੱਖਣਾ ਜੀ, ਇੰਨਾ ਪੁਰਾਣਾ ਵਿਰਾਸਤ ਜਿਹੜਾ ਹੈ ਇਹ ਇੰਨਾ ਕੁ ਰੱਖਣਾ ਜੀ।
ਅੱਛਾ ਜੀ।
ਤਾਂ ਤੁਸੀਂ ਮੀਨਾਕਾਰੀ ਦੇਖ ਸਕਦੇ ਹੋ ਜੀ, ਜਿਵੇਂ ਪੁਰਾਣੀ ਵਿਰਾਸਤ ਦੇ ਵਿੱਚ ਸੀ ਉਵੇਂ ਹੂ ਬਹੂ ਤੁਹਾਨੂੰ ਦਿਖਾਈ ਦੇ ਰਹੀ ਆ। ਛੱਤਾਂ ਦਿਖਾਵਾਂਗੇ,
ਔਰ ਜਿਵੇਂ ਪਹਿਲਾਂ ਹੁੰਦੀਆਂ ਸੀ ਤਾਨਾ ਟੂਨਾ ਦੀਆਂ ਜੀ। ਹਾਂਜੀ, ਸ਼ੈਲਫਾਂ ਆਪਾਂ ਨੂੰ ਕਹਿੰਦੇ ਪਹਿਲਾਂ ਤਾਨਾ ਕਹਿੰਦੇ ਹੁੰਦੇ ਸੀ।
ਹਾਂਜੀ ਹਾਂਜੀ,
ਹੂੰ, ਆ ਦੇਖੋ ਜੀ,
ਅਲਮਾਰੀਆਂ ਜਿਹਨੂੰ ਆਪਾਂ ਕਹਿ ਦਿੰਦੇ ਸੀ ਪਹਿਲਾਂ ਵੇਲੇ ਦੀਆਂ, ਬਿਲਕੁਲ ਉਵੇਂ ਹੀ।
ਛੱਡ ਛੱਡ ਦੇ।
ਜਿਵੇਂ ਖਾਰੀ ਹੁੰਦੀ ਸੀ ਪਹਿਲਾਂ ਸਮੇਂ, ਉਹ ਚੀਜ਼ ਹੈ ਜੀ, ਪਖਾਰੀ ਆਖ ਦਿੰਦੇ ਸੀ ਇਹਨੂੰ।
ਹਾਂਜੀ, ਨਹੀਂ ਇਹ ਨਹੀਂ, ਇਹ ਨਹੀਂ ਜੀ, ਇਹ ਨਹੀਂ, ਖਾਰੀ ਇੱਧਰ ਬਣੇ ਹੋਏ ਆ ਜੀ, ਆਹ
ਇਹ ਬਾਅਦ ਚ ਬਣੀ ਹੈ ਜੀ, ਬਾਣੀ ਉਧਰ ਹੈ ਜੀ।
ਅੱਛਾ, ਉਧਰ ਬਣੀ ਹੋਈ ਆ, ਠੀਕ ਹੈ ਜੀ।
ਇੱਧਰ ਆ ਜੀ ਪੁਰਾਣੇ ਉਹ ਬਣੇ ਹੋਏ ਆ ਜਿਹੜੇ।
ਇਹ ਜੀ ਇੰਨਾ ਜਿਹੜਾ ਸਮਾਨ ਪਿਆ ਇਹ ਪੁਰਾਣਾ, ਜਿਵੇਂ ਦਾਤੀਆਂ, ਇਹ ਪੁਰਾਣੀਆਂ ਜੀ?
ਪੁਰਾਣੀ ਹੈ ਵਿਰਾਸਤ ਸਿੱਕਲੇ ਹਨਾ।
ਪੁਰਾਣੀਆਂ, ਇਹ ਪੁਰਾਣੀ ਵਿਰਾਸਤ ਆ,
ਹਾਂ, ਇਹ ਤਾਂ
ਆਹ ਦਿਖਾਉਣਾ ਜੀ ਤੁਹਾਨੂੰ,
ਵਾਲੀ ਕੀਤੀ ਹੋਈ ਹੈ।
ਆਹ ਘੋੜਿਆਂ ਦੇ ਪਏ ਜੀ ਤੌਲੀਆਂ ਦੇ ਹਨਾ।
ਆਹ ਸਮਾਨ ਦੱਸੋ, ਆਹ ਸਮਾਨ ਦੱਸੋ ਜੀ, ਇਹ ਕੀ ਕੁਛ ਆ?
ਹਾਂ, ਸਿੱਕਲੇ ਆਹ ਕੀ ਚੀਜ਼ ਹੈ ਦੱਸ ਦਿਓ।
ਇਹ ਖੁੰਡੀ ਹੈ ਜੀ ਇੱਕ ਤਾਂ,
ਅੱਛਾ
ਹਾਂ, ਖੁੰਡੀ।
ਇੱਕ ਛੱਕਲੇ ਹੈ ਜੀ,
ਅੱਛਾ,
ਹਾਂ ਜੀ।
ਮੰਨ ਲਾ ਛੋਟੇ ਬੱਚੇ ਦੇ ਕਟੂਆਂ ਦੇ।
ਠੀਕ ਹੈ ਜੀ।
ਉਹ ਘੋੜਿਆਂ ਦੇ ਪੌੜ ਜੀ, ਪੈਰ ਹੈ।
ਪਹਿਲਾਂ ਵੇਲੇ ਵਾਲੇ।
ਪਹਿਲਾਂ ਵੇਲੇ ਦੇ।
ਲਗਭਗ ਕਿੰਨੇ ਕੁ ਸਾਲਾਂ ਦੇ ਹੋਣਗੇ ਇਹ?
ਬਹੁਤ ਜ਼ਿਆਦਾ ਪੁਰਾਣੇ
ਇਹ ਤਾਂ
ਠੀਕ ਹੈ ਜੀ।
ਅਸੀਂ ਉਹਨਾਂ ਸਾਂਭੀ ਬੈਠੇ।
ਪਝੱਤਰ ਅੱਸੀ ਸਾਲ ਪੁਰਾਣਾ ਹੋ ਗਿਆ ਜੀ ਇਹ ਤਾਂ ਸਾਰਾ।
ਸਾਲ ਦੇ ਜੀ ਤਾਂ ਪੁਰਾਣੇ।
ਅੱਛਾ ਜੀ।
ਹੁਣ ਬੱਚਿਆਂ ਨੂੰ ਆਹ ਭੈੜਾ ਲੱਗਦਾ ਜੀ।
ਠੀਕ ਹੈ ਜੀ। ਤਾਂ ਤੁਸੀਂ ਦੇਖ ਸਕਦੇ ਹੋ ਜੀ ਵਿਰਾਸਤੀ ਸੰਦ ਸੱਪਾ, ਦਾਤੀਆਂ, ਜਿਵੇਂ ਕੁਹਾੜੀ, ਜਿਵੇਂ ਰੰਬੀਆਂ, ਤਾਂ ਘੋੜਿਆਂ ਦੇ ਪੌੜ, ਇਧਰ ਛਿਕਲੇ, ਜਿਵੇਂ ਪੁਰਾਣੇ ਪਹਿਲੇ ਜ਼ਮਾਨੇ ਵਾਲੇ ਜਿਹੜੇ ਸਾਰੇ ਤੁਹਾਨੂੰ ਦਿਖਾ ਰਿਹਾ ਸੀ।
ਹਾਂ, ਸਾਰਾ ਜੀ।
ਪਹਿਲਾਂ ਵਾਲੀਆਂ ਦਾਤੀਆਂ ਤੁਸੀਂ ਦੇਖ ਸਕਦੇ ਹੋ, ਰੇਤੀ ਤੋਂ ਤਿਆਰ ਹੁੰਦੀਆਂ ਸੀ, ਉਵੇਂ ਪਈਆਂ ਹੋਈਆਂ।
ਆਹ ਚੀਜ਼ ਹਾਂ ਪਲੇਟ ਵਾਲੀ ਨਹੀਂ, ਦੂਜੀ ਹੈ।
ਅੱਗੇ ਚੱਲ ਕੇ ਦਿਖਾਉਣੇ ਹੋਰ।
ਹਮ,
ਇਹ ਇੱਕ ਇਸ ਤਰ੍ਹਾਂ ਦਾ ਕਮਰਾ ਗੁਪਤ ਰੱਖਿਆ ਜਾਂਦਾ ਸੀ, ਜਿਸ ਤਰ੍ਹਾਂ ਕਿ ਪੁਰਾਣੇ ਟਾਈਮ ਦੇ ਵਿੱਚ ਸੰਦੂਕ ਵਗੈਰਾ ਰੱਖਣੇ, ਕੋਈ ਪੈਸਾ ਟਕਾ ਰੱਖਣਾ, ਕੋਈ ਜੀ ਇਸ ਤਰ੍ਹਾਂ ਦੀਆਂ ਕੋਈ ਕੀਮਤੀ ਚੀਜ਼ਾਂ, ਮੋਹਰਾਂ ਇਹਦੇ ਵਿੱਚ ਨੱਪ ਕੇ ਰੱਖਣੀਆਂ, ਇਹ ਉਸ ਤਰ੍ਹਾਂ ਦਾ ਕਮਰਾ ਤਿਆਰ ਕਰਿਆ ਹੋਇਆ ਸੀ ਇਹ।
ਠੀਕ ਹੈ ਜੀ।
ਇਸ ਦੇ ਨਾਲ ਵਾਲਾ ਕਮਰਾ ਜਿਹੜਾ ਜੀ, ਖਜ਼ਾਨਾ ਵੀ ਕਹਿ ਸਕਦੇ ਹਾਂ।
ਖਜ਼ਾਨਾ ਵੀ ਕਹਿ ਸਕਦੇ ਆਪਾਂ। ਠੀਕ ਹੈ ਜੀ।
ਇਹਦੇ ਵਿੱਚ ਨੱਪ ਨੁੱਪ ਕੇ ਰੱਖਣਾ ਜੀ, ਕੋਈ ਸੋਨਾ ਰੱਖਣਾ ਜੀ, ਚਾਂਦੀ ਰੱਖਣੀ, ਕੋਈ ਇਸ ਤਰ੍ਹਾਂ ਦੇ ਜਿਹੜੇ ਸੀਗੇ ਜੀ। ਪੁਰਾਣਾ ਸੰਦੂਕ ਹਜੇ ਤੱਕ ਇਹਦੇ ਵਿੱਚ ਪਿਆ ਜੀ।
ਵਿੱਚ ਪਿਆ।
ਹਾਂਜੀ। ਤੇ ਦੂਸਰਾ ਇਹਦੇ ਨਾਲ ਵਾਲਾ ਸੀਗਾ ਜੀ, ਇਹਦੇ ਵਿੱਚ ਸਾਰਿਆਂ 'ਚ ਦਾਣੇ ਪਾਏ ਜਾਂਦੇ ਸੀ।
ਠੀਕ ਹੈ ਜੀ। ਆਹ ਲੱਕੜ ਵੀ ਉਸ ਵੇਲੇ ਦੀ ਲੱਗੀ ਹੈ?
ਇਹ ਲੱਕੜ ਸਾਰੀ ਉਸ ਟਾਈਮ ਦੀ, ਕੋਈ ਚੇਂਜ ਨਹੀਂ।
ਠੀਕ ਹੈ।
ਇਹ ਪਿੱਤਲ ਹੈ ਸਾਰਾ?
ਆਹ ਸਾਰਾ ਪਿੱਤਲ ਲੱਗਾ
ਤੇ ਹਾਂ, ਜਿਹੜੇ ਘੋੜਿਆਂ ਦੇ ਪੈਡ ਜੀ ਪੈਰ ਪਾ ਕੇ ਚੜ੍ਹਦੇ, ਉਹ ਵੀ ਸਾਰੇ ਪਿੱਤਲ ਦੇ।
ਠੀਕ ਹੈ ਜੀ।
ਅੱਛਾ ਜੀ।
ਇਹ ਹੁੰਦਾ ਸੀ ਦਾਣੇ ਵਾਲਾ ਸਟੋਰ ਜੀ ਉਸ ਟਾਈਮ ਤੇ ਬਸ।
ਠੀਕ ਹੈ ਜੀ।
ਉਹ ਵੀ ਉਹ ਵੀ ਉਹ ਅੱਸੀ ਉੱਸੀ ਸਾਲ ਪੁਰਾਣੀ ਉਹ ਗੱਲ ਹੈ। ਆਹ ਸੰਦੂਕ ਪਿਆ ਜੀ ਪੁਰਾਣਾ ਇੱਥੇ।
ਇਹਦੇ ਉੱਤੇ ਦੋ ਚੁਬਾਰੇ ਬਣੇ ਹੋਏ ਸੀਗੇ, ਉਹ ਦੋਨੇ ਗਿਰ ਗਏ।
ਹੈ ਨਾ।
ਨਿੱਕੇ ਨਿੱਕੇ ਦੋ ਚੁਬਾਰੇ ਬਣੇ ਹੋਏ ਸੀ ਉੱਤੇ।
ਇਹ ਚੁਬਾਰੇ ਸੀਗੇ ਜਿਵੇਂ ਇੱਧਰ ਵੀ ਸੀ ਇਹ ਚੀਜ਼ ਅਸੀਂ ਪੱਟ ਕੇ
ਰੱਖ- ਰਾਖੀ ਰੱਖਣ ਵਾਸਤੇ ਉੱਪਰੋਂ ਦੇਖਣ ਵਾਸਤੇ।
ਪੁਰਾਣਾ ਸੰਦੂਕ ਦਿਖਾਉਣਾ ਜੀ ਤੁਹਾਨੂੰ ਆਪਾਂ। ਇਹਨੂੰ ਜਿਵੇਂ ਆਪਾਂ ਤੁਸੀਂ ਹਰਮੰਦਰ ਸਾਹਿਬ ਜਾਂਦੇ ਹੋਵੋਗੇ, ਬਹੁਤ ਸੰਗਤਾਂ ਜਾਂਦੀਆਂ, ਉੱਥੇ ਇੱਕ ਖਜ਼ਾਨਾ ਚੌਂਕ ਆ ਜੀ। ਤਾਂ ਇਹ ਸੰਦੂਕ ਨੂੰ ਉੱਥੇ ਇੱਕ ਰੱਖਿਆ ਹੋਇਆ, ਉਹਨੂੰ ਖਜ਼ਾਨਾ ਚੌਂਕ ਕਹਿੰਦੇ ਆ। ਉੱਪਰ ਉਸੇ ਹੂ ਬਹੂ ਖਜ਼ਾਨਾ ਉਹ ਪਿਆ ਹੋਇਆ, ਇਹਨੂੰ ਖਜ਼ਾਨਾ ਵੀ ਕਿਹਾ ਜਾਂਦਾ ਤੇ ਸੰਦੂਕ ਵੀ ਕਿਹਾ ਜਾਂਦਾ। ਇਹ ਦੇਖ ਸਕਦੇ ਹੋ ਜੀ ਪੁਰਾਣੇ ਵੇਲੇ ਦੀ ਵਿਰਾਸਤੀ ਚੱਕੀ।
ਵਿਰਾਸਤੀ ਚੱਕੀ।
ਹੋਰ ਚੱਕੀਆਂ ਹੋਰ ਆ, ਤੁਸੀਂ ਦੇਖ ਸਕਦੇ ਹੋ ਹਜੇ ਬਿਲਕੁਲ ਚਾਲੂ ਆ। ਆਟਾ ਪੀਸਦੇ ਸੀ ਇਸੇ ਨਾਲ ਹੀ, ਇਸੇ ਨਾਲ ਹੀ ਸਾਰਾ ਕੰਮ ਚੱਲਦਾ ਸੀਗਾ ਜੀ। ਹੁਣ ਤਾਂ ਆ ਗਈਆਂ ਦੂਜੀਆਂ ਚੱਕੀਆਂ।
ਹਾਂ, ਦੂਜੀਆਂ ਆ ਗਈਆਂ।
ਇਹ ਮਾਤਾ ਜੀ ਤੁਸੀਂ ਜਿਹੜੇ ਬਣਾਏ ਹੋਏ ਆ, ਕੋਈ ਛੱਜੇ ਵੀ ਕਹਿ ਦਿੰਦਾ ਇਹਨੂੰ ਹਨਾ, ਕੋਈ ਪਰਾਂਦੀਆਂ, ਇਹ ਕੀ ਚੀਜ਼ ਹੈ, ਇਹ ਵੀ ਤੁਹਾਨੂੰ ਜਾਣਕਾਰੀ ਦਿਓ।
ਹਾਂ, ਇਹ ਨਾਲੇ ਹੈ ਘੱਗਰਿਆਂ 'ਚ ਪਾਉਣ ਨੂੰ, ਆ ਪਾਸੇ ਤੇ ਬੰਨ੍ਹਦੀਆਂ ਬੁੜੀਆਂ, ਉਹ ਜੋ ਪਾਣੀ ਪਾਉਂਦੀਆਂ, ਘੱਗਰੇ ਨੀ ਪਾਉਂਦੀਆਂ ਸੀ।
ਅੱਛਾ, ਅੱਛਾ, ਇਹ ਨਾਲੇ। ਹਾਂਜੀ।
ਖੂਹ ਤੋਂ ਪਾਣੀ ਭਰਦੀਆਂ।
ਅੱਛਾ ਜੀ।
ਅੱਛਾ।
ਉਦੋਂ ਇਹਨਾਂ ਨੂੰ ਪਾਉਂਦੀਆਂ।
ਆਪਦੇ ਸ਼ਿੰਗਾਰ ਲਈ ਬਣਦੀਆਂ ਸੀ ਮਾਤਾ ਜੀ।
ਹਾਂ ਹਾਂ, ਸ਼ੌਂਕ ਨਾਲ।
ਸ਼ੌਂਕ ਨਾਲ ਸ਼ਿੰਗਾਰ ਲਈ।
ਹਾਂ, ਹੁਣ ਤਾਂ ਕੋਈ ਘੱਗਰੇ ਨਾ, ਹੁਣ ਤਾਂ ਚੱਜ ਨਾਲ ਲੀੜੇ ਨੀ ਪਾਉਂਦੀਆਂ, ਹੋਰ ਹੀ ਫਰਾਕਾਂ ਹੀ ਪਾਈ ਫਿਰਦੀਆਂ।
ਅੱਛਾ।
ਪਹਿਲਾਂ ਪੁਰਾਣੀਆਂ ਗੱਲਾਂ।
ਇਹ ਜ਼ਿਆਦਾ ਵਿਆਹ ਸ਼ਾਦੀ ਵੇਲੇ ਵੀ ਪਾਉਂਦੇ ਹੋਣਗੇ?
ਹਾਂ ਹਾਂ, ਵਿਆਹ ਸ਼ਾਦੀ ਵੇਲੇ ਊਂ ਵੀ ਕੋਈ ਨਵੀਂ ਅਮ, ਪਾਣੀ ਭ- ਭਰਨ ਲਾਉਂਦੇ, ਜਦੋਂ ਖੂਹ ਤੋਂ ਪਾਣੀ ਲਿਆਉਂਦੀਆਂ।
ਹਾਂਜੀ।
ਉਹ ਉਹਨੂੰ ਫੇਰ ਇਹ ਪਾਉਂਦੀਆਂ।
ਇਹ ਤੁਸੀਂ ਆਪ ਤਿਆਰ ਕੀਤੇ ਹੋਏ ਆ?
ਆਪ ਕੀਤੇ।
ਤੁਸੀਂ ਕੀਤੇ ਜਾਂ ਤੁਹਾਡੇ ਨੂੰਹ ਰਾਣੀ ਨੇ ਕੀਤੇ ਆ?
ਹਾਂ, ਆਪ ਸਾਰਿਆਂ ਨੇ, ਅਸੀਂ ਮਾਂ ਦੱਸੀ ਜਾਂਦੀ ਹੈ, ਕਰੀ ਜਾਂਦੀ
ਅੱਛਾ ਜੀ।
ਨਹੀਂ ਕਰੇ ਮਾਤਾ ਨੇ, ਸਾਨੂੰ ਤਾਂ ਕੀ ਪਤਾ।
ਹਾਂ।
ਅੱਛਾ ਜੀ।
ਹਾਂ।
ਠੀਕ ਹੈ ਜੀ।
ਕਰਵਾ ਦੇ ਨੇ।
ਠੀਕ ਹੈ।
ਆਪ ਕਰੇ।
ਤੇ ਵਾਹਵਾ ਕਾਫੀ ਅਹ, ਚਿਰ ਦੇ ਬਣਾਏ ਹੋਏ ਆ ਕਿ ਹੁਣ ਹੀ ਕਿਤੇ ਬਣਾਏ ਆ ਜੀ?
ਨਹੀਂ, ਬਣਾਏ ਨੂੰ ਵਾਹਵਾ ਚਿਰ ਹੋ ਗਿਆ।
ਅੱਛਾ ਜੀ।
ਹਾਂ।
ਠੀਕ ਹੈ ਜੀ।
ਮਾਤਾ ਜੀ, ਤੁਹਾਡੀ ਉਮਰ ਕਿੰਨੀ ਹੋ ਗਈ?
ਮੈਂ ਅੱਸੀ ਤੋਂ ਉੱਤੇ ਹੀ ਹੋਊ ਮਾੜੀ ਮੋਟੀ।
ਪਚਾਸੀ ਸਾਲ ਹੋ ਗਏ ਜੀ, ਉੱਨੀ ਸੌ ਤਰਤਾਲੀ ਦਾ ਜਨਮ ਹੈ ਮਾਤਾ ਦਾ।
ਪਚਾਸੀ ਸਾਲ।
ਹਾਂ ਹਾਂ ਹਾਂ
ਅੱਛਾ, ਪਚਾਸੀ ਸਾਲ ਦੇ ਹੋ ਗਏ ਹੋ।
ਠੀਕ ਹੈ ਜੀ।
ਠੀਕ ਹੈ ਜੀ,
ਹਾਂ।
ਮਾਤਾ ਜੀ, ਆਪਣਾ ਨਾਮ ਦੱਸਿਓ।
ਮੈਂ ਨਾ ਉੱਥੇ ਦਾ ਛੋਟੋ ਆਰੇ ਹੁੰਦੇ ਸੀ, ਇੱਥੇ ਅੰਗਰੇਜ਼ ਕੋਲ।
ਠੀਕ ਹੈ ਮਾਤਾ।
ਠੀਕ ਹੈ ਜੀ,
ਜਦੋਂ ਆਏ ਜੇ ਨਿੱਕੇ ਜਿਹੇ ਕੰਮ ਦਾ ਸ਼ੌਕ ਵਾਲਾ ਆ, ਪੀੜ੍ਹੀਆਂ ਲਾ ਮੈਂ ਛੇ ਸੱਤ ਪੀੜ੍ਹੀਆਂ ਬੁਣਤੀਆਂ। ਹਾਂ, ਉਹੀ ਮੰਜੇ ਮੰਜੇ ਮੈਂ ਡੇਢ ਡੇਢ ਉਹ ਬੁਣ ਦਿੰਦੀ ਹਾਂ, ਥੋੜੇ ਜਿਹੇ ਪੁਰਾਣੇ ਹੋ ਜਾਣ।
ਹੁਣ ਵੀ ਇਹਨਾਂ ਦਾ ਜੀ ਨਾਲੇ ਪਚਾਸੀ ਸਾਲ ਆ ਪੀੜੀ ਤਿੰਨਾਂ ਦੀ ਬੁੜੀਆਂ ਬੁਣਤੀ
ਹੂੰ।
ਲੋਕੀ ਮੰਜੇ ਧੋਂਦੀ ਆ, ਕਹਿੰਦੇ ਨੀ ਕਦੇ ਧੋਤੇ। ਮੈਂ ਕਿਹਾ ਹੱਥ ਨੂੰ ਨਵਾਂ ਬਣ ਜਾਂਦਾ, ਉਹ ਪੁਰਾਣੇ ਦਾ ਕੀ ਧੋਣਾ ਹੈ?
ਠੀਕ ਹੈ ਜੀ,
ਠੀਕ ਹੈ ਮਾਤਾ ਜੀ।
ਹਾਂ, ਆਏ ਜੇ ਬਰੀਕੀ ਜਿਹੇ ਕੰਮ ਤੇ ਮੇਰੇ ਜੀ ਨਹੀਂ ਆਕਦਾ ਹੁਣ ਵੀ।
ਇਹ ਜਿਵੇਂ
ਪੂ ਹਾਂ, ਪੂਰੀ ਨਿਗਾਹ ਮੇਰੀ, ਨਾ
ਲੱਗੇ ਰਹਿੰਦੇ ਹੋ। ਅੱਛਾ ਮਾਤਾ ਜੀ।
ਠੀਕ ਹੈ ਜੀ।
ਕੋਈ ਆਪਾਂ ਐਨਕ ਲਵਾਈ ਹੈ।
ਅਜੇ ਕਿ ਕੋਈ ਆਪਰੇਸ਼ਨ ਨਹੀਂ ਹੋਇਆ ਇਹਦਾ।
ਹਾਂ, ਨਾ ਕੋਈ।
ਅੱਛਾ, ਨੇੜੇ ਦੂਰ ਦੀ ਨਿਗਾਹ ਤੁਹਾਡੀ ਪੂਰੀ ਆ
ਅੱਛਾ ਜੀ।
ਹਾਂ, ਪੂਰੀ।
ਪਚਾਸੀ ਸਾਲ ਦੀ ਉਮਰ 'ਚ।
ਹਾਂ ਹਾਂ, ਪੂਰੀ ਹੈ ਭਾਈ ਹਜੇ ਤਾਂ ਕੋਈ ਆ, ਗੁਰੂ
ਠੀਕ ਹੈ ਜੀ। ਅੱਛਾ ਜੀ,
ਆ ਹੁਣੀ ਬੁਣੀ ਪੰਜ ਦਿਨ ਹੋਏ ਜੀ ਅੱਜ।
ਦੀ ਮਰਜ਼ੀ ਨਾਲ।
ਠੀਕ ਹੈ ਜੀ। ਇਹ ਮਾਤਾ ਜੀ ਤੁਸੀਂ ਬੁਣੀ ਹੋਈ ਹੈ ਪੀੜ੍ਹੀ ਹੁਣ ਵੀ?
ਹਾਂ ਹਾਂ ਹਾਂ
ਇਹ ਪੰਜ ਦਿਨ ਹੋਇਆ।
ਮੰਨ ਲਓ ਹਜੇ ਵੀ ਬੈਠਦੇ ਨਹੀਂ ਤੁਸੀਂ, ਕੰਮ ਕਰਦੇ ਰਹਿੰਦੇ ਹੋ ਜਿੰਨਾ ਕਿ ਛੋਟਾ ਛੋਟਾ ਆਪਦਾ ਸ਼ੌਂਕ ਨਾਲ।
ਹਾਂ, ਬਸ। ਹਾਂ, ਉਹ ਤੋਰਾ ਫੇਰਾ ਮੈਂ ਘੱਟ ਕਰਦੀ ਆਂ ਵੀ ਡਿੱਗ ਨਾ ਪਵਾਂ, ਫਿਰ ਸਾਹਮਣੇ ਔਖੀ ਹੋ ਜੂ।
ਡਿੱਗਣਾ ਪਾਉ।
ਗੋਡੇ ਸਹੀ ਹੈ ਜੀ ਤੁਹਾਡੇ?
ਹਾਂ, ਗੋਡੇ ਨੂੰ ਤਾਂ ਸਹੀ ਹੈ ਭਾਈ, ਉਹ ਹੁੰਦਾ ਹਰੀ ਜਿਉਣ ਲੱਗ ਜਾਂਦੀ। ਮੈਂ ਮੇਰੇ ਆਪਦੇ ਮੁੰਡੇ ਦੇ ਹੀ ਗੋਡੇ ਤੁਰਦੇ ਨੀ, ਦੁਖਦੇ ਵਾਲੇ ਹੈ,
ਗੋਰੇ ਮੇਰੇ ਨਹੀਂ ਤੁਰਦੇ, ਮਾਤਾ ਤੁਰਦੀ ਮੈਂ।
ਠੀਕ ਹੈ ਜੀ।
ਬਿਲਕੁਲ ਜੀ, ਬਿਲਕੁਲ।
ਕਿਸੇ ਨੂੰ ਕੀ ਆਖਾਂ।
ਮੇਰਾ ਪੈਂਹਠ ਦਾ ਜਨਮ ਆ, ਮੈਥੋਂ ਨਹੀਂ ਤੁਰੀ ਦਾ।
ਇਹ ਮਾਤਾ ਜੀ ਤੁਸੀਂ ਫਿਰ ਜਿਹੜਾ ਇਹ ਵਿਰਾਸਤੀ ਘਰ ਰੱਖਿਆ ਹੋਇਆ, ਤੁਸੀਂ ਸ਼ੌਂਕ ਨਾਲ ਆਪ ਰਖਵਾਇਆ ਜਾਂ ਅੱਗੇ ਸਾਂਭਣ ਲਈ ਕਿਹਾ ਹੋਇਆ ਵੀ ਇਹ ਰੱਖਣਾ ਹੈ ਆਪਾਂ?
ਆਹ ਹਾਂ ਵੀ ਤਾਂ ਰੱਖਣਾ ਹੀ ਹੈ ਗਾਹਾਂ, ਜੇ ਜਵਾਕ ਰੱਖ ਲੈਣਗੇ, ਜੇ ਗਾਹਾਂ ਵਾਲੀਆਂ ਕੁੜੀਆਂ ਨਾ ਰੱਖਣੀਆਂ ਤਾਂ ਨਾ ਰੱਖਣੀਆਂ,
ਹਾਂਜੀ।
ਇਹ ਤਾਂ ਰੱਖ ਲੈਣਗੇ।
ਪਏ ਐ।
ਇਹ ਇੱਧਰ ਵਾਲਾ ਘਰ ਦੀ ਗੱਲ ਵੀ ਕਰਦੇ ਜਿਵੇਂ ਘਰ ਘਰ ਦੀ ਗੱਲ
ਘਰ ਦੀ ਗੱਲ ਵੀ ਜੀ ਮਾਤਾ ਜੀ।
ਅੱਛਾ, ਹਾਂ,
ਵੀ ਇਹ ਥੋੜਾ ਜੀ ਕਰਦਾ ਵੀ ਇਹ ਬਦਲਿਆ ਜਾਏ ਜਾਂ ਇਹ ਇਵੇਂ ਹੀ ਰਵੇ?
ਮੇਰਾ ਤਾਂ ਖੈਰ ਕੋਈ ਜੀ ਨਹੀਂ ਕਰਦਾ, ਮੈਂ
ਅੱਛਾ
ਅੱਛਾ ਤੁਸੀਂ
ਤਾਂ ਨਹੀਂ ਆਦੀ, ਮੈਂ ਤਾਂ
ਹੁਣ ਜਵਾਕ
ਮਾਤਾ ਜੀ, ਤੁਹਾਨੂੰ ਇੱਥੇ ਯ- ਯਾਦ ਆਉਂਦੀ ਆ ਆਪਦੀ ਵੀ ਤੁਸੀਂ ਇੱਥੇ ਫਿਰਦੇ ਸੀ ਜਾਂ ਕੁਝ ਵੀ?
ਨੌ ਤੇ। ਹਾਂ, ਉਹ ਤਾਂ ਯਾਦ ਆਉਣੇ ਆ, ਇੱਥੇ ਹੀ ਸਾਰਾ ਕੁਛ ਇੱਥੇ ਹੀ ਕਰਦੇ ਸੀ ਅਸੀਂ ਤਾਂ।
ਅੱਛਾ।
ਅੱਗੇ ਤਾਂ ਖੇੜੇ ਪੱਖੇ ਵੀ ਕੋਈ ਐ ਨਹੀਂ ਸੀ,
ਅੱਛਾ ਜੀ।
ਹੂੰ।
ਤੇ ਆ, ਰਾਤ ਨੂੰ ਫਿਰ ਆ ਦੂਜੇ ਪੱਖਿਆਂ ਨਾਲ ਹਵਾ ਲੈਂਦੇ ਜੋ
ਅੱਛਾ, ਜਦੋਂ
ਅੱਛਾ ਜੀ ਮਾਤਾ।
ਇੱਥੇ।
ਤੁਹਾਡਾ ਇੱਥੇ ਅਹ, ਸ਼ਾਦੀ ਹੁੰਦੀ ਹੈ, ਇਸ ਘਰ ਚ ਆਉਣੇ ਹੋ, ਉਦੋਂ ਇਹ ਬਣਿਆ ਹੋਇਆ ਸੀਗਾ ਜੀ? ਤੁਹਾਨੂੰ ਉਦੋਂ ਕਿਵੇਂ ਲੱਗਾ ਵੀ ਘਰ ਕਿਵੇਂ ਦਾ ਹੈ, ਕਿ ਵਧੀਆ ਸੀ?
ਹਾਂ ਦਾ ਇਹ ਇਹ ਮੇਰੀ ਸੱਸ ਆ ਰਹੀ ਹੈ ਕਿ ਮੇਰੇ ਆਉਣ ਤੋਂ ਬਾਅਦ ਹੀ ਪਹਿਲਾਂ ਦਾ।
ਅੱਛਾ, ਤੁਹਾਡੀ ਸੱਸ ਤੋਂ ਪਹਿਲਾਂ ਦਾ।
ਅੱਛਾ ਜੀ।
ਹਾਂ ਹਾਂ,
ਠੀਕ ਹੈ ਜੀ।
ਮਾਤਾ ਜੀ।
ਉਹ ਆਇਆ ਰਹੀ ਹੁੰਦੀ, ਮੇਰੇ ਆਉਣ ਤੋਂ ਸਾਰਾ ਕੁਛ ਆਇਆ ਪਹਿਲਾਂ ਦਾ ਸਾਰਾ ਹੀ ਹੈ।
ਅੱਛਾ ਜੀ,
ਰੇਟ ਜੂਨ ਚ ਮਾਤਾ ਦਾ ਵਿਆਹ ਹੋਇਆ।
ਹਾਂ
ਠੀਕ ਹੈ ਜੀ।
ਮਾਤਾ ਜੀ, ਵੱਡਾ ਨਾ ਤੁਸੀਂ ਠੀਕ ਪਤਾ ਕਿਉਂ? ਕਿਉਂਕਿ ਤੁਹਾਡਾ ਇੱਕ ਤਾਂ ਵਿਰਾਸਤੀ ਘਰ ਪਿਆ ਹੈ, ਤੁਹਾਡਾ ਇੱਥੇ ਜੀ ਲੱਗਦਾ, ਜਿੱਥੇ ਮਨ ਨੂੰ ਸਕੂਨ ਹੋਵੇ ਉੱਥੇ ਬੰਦੇ ਨੂੰ ਕੋਈ ਬਿਮਾਰੀ ਨਹੀਂ ਘੇਰ ਸਕਦੀ।
ਹਾਂ ਹਾਂ, ਜੀ ਲੱਗਦਾ ਹੈ ਮੇਰੇ ਤੋਂ ਨਵੇਂ ਜਾਣ ਨੂੰ ਜੀ ਨਹੀਂ ਕਰਦਾ, ਫਿਰ ਭਲਾ ਇਹ
ਅਸੀਂ ਉਧਰ ਪੱਥਰ ਮਾਰ ਕੇ
ਅੱਛਾ ਜੀ।
ਗੁੱਸਾ ਹੀ ਕਰਨ ਜਵਾਕ।
ਅੱਛਾ, ਉਧਰ ਕੋਠੀ ਵਾਲੇ ਜੀ ਨਹੀਂ ਕਰਦਾ ਜਾਣ ਨੂੰ।
ਹਾਂ, ਜਵਾਕ ਗੁੱਸਾ ਮੰਨਦੇ ਆ।
ਬਾਬਾ ਚਾਹ ਪੀ ਕੇ ਜਾਇਓ।
ਅਸਲ ਸਾਰੇ ਉਹ ਸਾਨੂੰ ਤਾਂ ਇਹ ਲੱਗਦਾ ਹੀ ਨਹੀਂ ਆਏ ਵੀ ਪੁਰਾਣਾ ਹੈ ਜਾਂ ਆਏ ਆ, ਵਧੀਆ ਹੈ। ਅਸੀਂ ਵੀ ਇਹ ਮੈਂ ਤਾਂ ਆਇਆ ਦੀ ਵੀ ਇਹਨੂੰ ਰੰਗ ਕਰਾ ਲਈਏ, ਕੋਠੀ ਤੁਸੀਂ ਪਰੇ ਪਾ ਲਿਓ, ਵੀ ਇਹ ਨਾ ਢੱਗੇ, ਵੀ ਐਂ ਰੰਗ ਕਰਾ ਦਈਏ, ਮੁਰੰਮਤ ਕਰਾ ਦਈਏ ਇਹਦੀ,
ਅੱਛਾ ਜੀ,
ਠੀਕ ਹੈ
ਠੀਕ ਹੈ ਜੀ,
ਵਧੀਆ ਬਣਾ ਲਈਏ ਵੀ।
ਮਾਤਾ ਜੀ।
ਇਹ ਤਾਂ ਜੀ ਥੋੜੇ ਜਿਹੇ ਡਿਜ਼ਾਈਨ ਜੇ ਹੋਰ ਹੈਗੇ ਵਿੱਚ, ਇੱਕ ਤਾਂ ਉਹ
ਠੀਕ ਹੈ ਜੀ।
ਹਾਂ, ਇਹਨਾਂ ਦੇ ਵਿੱਚ
ਪਹਿਲਾਂ
ਅੱਛਾ ਜੀ।
ਫੋਟੋਆਂ ਆਇਆ, ਉੱਤੇ ਰੰਗ ਕਰਤਾ, ਲੁਕ ਗਈਆਂ ਤੇ ਵਿੱਚ ਸਾਰੇ ਡਿਜ਼ਾਈਨ ਹੈਗੇ।
ਨਹੀਂ ਮਿਲਿਆ ਉਦੋਂ ਫਿਰ ਉਹ ਸਿੱਧੀ ਉਹੀ ਪੁੱਛੀ ਮਾਰ ਤੇ ਜਿਵੇਂ ਆ ਮੋਰੀਆਂ ਮੋਰੀਆਂ ਬਣ ਗਈਆਂ ਜੀ,
ਹੂੰ।
ਹਾਂ, ਸਾਰੇ ਬਾਰਾਂ ਤੇ ਡਿਜ਼ਾਈਨ ਹੈ।
ਉਹਨਾਂ ਦੇ ਰੰਗ ਰੁੰਗ ਭਰਨ।
ਹਾਂ।
ਠੀਕ ਹੈ ਮਾਤਾ ਜੀ, ਧੰਨਵਾਦ।